ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਹ ਚਾਚੋਵਾਲ ਨੂੰ ਰਾਹ ਜਾਂਦਾ ਹੈ ਤੇ ਚਾਚੋਵਾਲ ਵਾਲੇ ਰਾਹ ਦਾ ਵੀ ਹਾਲ, ਜੋ ਕੱਲ ਦੁਪਹਿਰ ਹਰਦੋ ਫਰਾਲੇ ਵਾਲੇ ਰਾਹ ਦਾ ਹਾਲ ਸੀ, ਉਹ ਉਦਾਂ ਦਾ ਹਾਲ ਹੋ ਗਿਆ ਆ। ਪਾਣੀ ਲਗਾਤਾਰ ਵੱਧਦਾ ਜਾ ਰਿਹਾ ਇਸ ਵੇਲੇ ਵੀ। ਆ ਸਾਰਾ ਝੋਨਾ ਦੂਰ ਦੂਰ ਤੱਕ ਜਦੋਂ ਤੱਕ ਨਿਗਾਹ ਜਾਂਦੀ ਸਾਰਾ ਡੁੱਬ ਗਿਆ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੇਖੋ ਜੀ ਹਾਲਾਤ ਇਸ ਵੇਲੇ ਇਹ ਚਾਚੋਵਾਲ ਵਾਲੀ ਸੜਕ ਦੇ ਹਾਲਾਤ ਆ। ਆ ਜੀ ਇਹ ਪਿੰਡ ਜ਼ਿਲ੍ਹਾ ਜਲੰਧਰ ਦਾ ਪਿੰਡ ਚਾਚੋਵਾਲ, ਜਮਸ਼ੇਰ ਨਗਰ ਦੇ ਬਿਲਕੁਲ ਨਾਲ ਆ। ਤੇ ਆਹ ਹਾਲਾਤ ਇਸ ਵੇਲੇ, ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਆ ਤੇ ਇਸ ਪਾਸੇ ਵੀ ਸੜਕ ਦੇ ਦੂਰ ਤੱਕ ਪਾਣੀ ਆ ਤੇ ਇਸ ਪਾਸੇ ਵੀ। ਇਹ ਹਾਲਾਤ ਰਾਤ ਰਾਤ ਚ ਬਣੇ। ਰਾਤ ਵੀ ਇੱਥੋਂ ਲਾਈਵ ਹੋਏ ਸੀਗੇ। ਰਾਤ ਵੀ ਜਿੰਨੀ ਸਾਡੇ ਕੋਲ ਸੇਵਾ ਜਿਹੜੀ ਆਪਰੇਟਿੰਗ ਦਿੰਦੇ ਰਹੇ ਆ ਸੰਗਤ ਨੂੰ, ਪਿੰਡਾਂ ਵਾਲਿਆਂ ਨੂੰ, ਕਿ ਪਾਣੀ ਵੱਧਦਾ ਪਿਆ ਬਈ, ਆਪਣਾ ਆਪਣਾ ਸੇਫ ਕਰ ਲਓ, ਚਾਹੇ ਉਹ ਘਰ ਆ, ਜਿਹੜੇ ਘਰ ਨੀਵੇਂ ਆ। ਆਹ ਪਾਣੀ ਰਫ਼ਤਾਰ ਆ ਇਸ ਵੇਲੇ ਪਿੰਡ ਚਾਚੋਵਾਲ ਦੇ ਰਾਹ ਤੇ। ਆਹ ਦੇਖ ਲਓ ਪਾਣੀ ਰਫ਼ਤਾਰ, ਤੇ ਪਾਣੀ ਚੰਗੀ ਧੱਕ ਪਾਉਂਦਾ ਆ ਪੈਰਾਂ ਨੂੰ। ਤੇ ਪਿੰਡ ਦੇ ਲੋਕ ਵੱਡੀ ਗਿਣਤੀ ਵਿੱਚ ਆ ਕੇ ਜੁੜੇ ਹੋਏ ਆ ਇੱਥੇ, ਜਿਨ੍ਹਾਂ ਨੂੰ ਇਹ ਆ ਕਿ ਪਾਣੀ ਜਦੋਂ ਹੋਰ ਵੱਧਦਾ ਆ ਜੇ ਤੇ ਪਾਣੀ ਪਿੰਡ ਦੇ ਜਿਹੜੇ ਸੜਕ ਦੇ ਨਾਲ ਨਾਲ ਘਰ ਆ ਕਲੋਨੀ ਵਾਲੇ, ਉਹਨਾਂ ਦੇ ਵਿੱਚ ਪਾਣੀ ਜਾਣ ਦਾ ਪੂਰਾ ਖਦਸ਼ਾ ਬਣਿਆ ਹੋਇਆ ਆ। ਤੇ ਰਾਤ ਵੀ ਬਾਈ ਹੁਣੀ ਆਪਣੇ ਨਾਲ ਇੱਥੇ ਜੁੜੇ ਸੀਗੇ ਤੇ ਵੀਰ ਹੁਣੀ ਪਹਿਰਾ ਦੇ ਰਹੇ ਸੀ ਰਾਤ ਵੀ, ਤੇ ਬਾਈ ਹਲੇ ਹੁਣ ਵੀ ਖੜੇ ਇੱਥੇ। ਤੇ ਆਹ ਹਾਲਾਤ ਰਾਤੀ ਪਤਾ ਲੱਗ ਗਿਆ ਸੀ ਕਿ ਪਾਣੀ ਲਗਾਤਾਰ ਵੱਧਦਾ ਪਿਆ ਆ। ਇਹ ਰਾਤ ਰਾਤ ਦੇ ਵਿੱਚ ਪਾਣੀ ਜਿਹੜਾ ਅਸੀਂ ਇੱਥੇ ਇੱਟਾਂ ਰੱਖ ਰੱਖ ਕੇ ਦੇਖ ਰਹੇ ਸੀ ਰਾਤੀ, ਇੱਥੇ ਵੀ ਆਪਾਂ ਲਗਾਤਾਰ। ਹਾਂਜੀ, ਮਿੰਟਾ ਭਾਜੀ ਜੁੜੇ ਆ ਤੱਖਰ ਜਮਸ਼ੇਰੀਆ ਸਾਹਿਬ। ਇਹ ਪਾਣੀ ਰਾਤ 'ਚ ਬਹੁਤ ਜ਼ਿਆਦਾ ਵੱਧ ਗਿਆ ਆ। ਇਹ ਆਪਾਂ ਇਹ ਕਿ ਦੋ ਚਾਰ ਫੁੱਟ ਨਹੀਂ, ਮੈਨੂੰ ਲੱਗਦਾ ਇਹ ਪਾਣੀ ਜਿਹੜਾ ਲਗਾਤਾਰ ਵਧਿਆ ਆ ਤੇ ਆਰ ਪਾਰ ਹੋ ਗਿਆ ਆ। ਭਾਜੀ ਕਿੱਦਾਂ ਜੀ? ਸਤਿ ਸ਼੍ਰੀ ਅਕਾਲ। ਉਹੀ ਗੱਲ ਰਾਤੀ ਆਪਾਂ ਕਹਿੰਦੇ ਸੀ ਨਾ, ਪਾਣੀ ਆਰ ਪਾਰ ਹੋ ਗਿਆ। ਕਿੱਦਾਂ ਤੇ ਉਹਦਾ ਪਿੰਡ ਪਿੰਡ ਦਾ ਬਚਾਅ ਆ?
ਪਿੰਡ ਦਾ ਤਾਂ ਬਚਾਅ ਭਾਜੀ ਤੱਕ।
ਫਸਲਾਂ ਸਾਰੀਆਂ ਡੁੱਬ ਗਈਆਂ ਨਾ।
ਪਤਾ ਨਾ ਸਾਡੇ ਹੁਣ ਸਾਹਮਣੇ ਆ ਭਾਈ ਦੇ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੈ। ਹਾਂਜੀ, ਫਸਲਾਂ ਤਾਂ ਬਸ ਕਿੱਦਾਂ ਸੀ, ਕਿਆ ਚੱਲ। ਤੇ ਰਾਤ ਹਾਂ, ਰਾਤੀ ਉਹ ਉੱਥੇ ਸੀਗੇ, ਰਾਤੀ ਤਾਂ ਬਹੁਤ ਪਿੱਛੇ ਸੀ।
ਉੱਥੇ ਦੇਖੇ ਆਪਾਂ ਨਾ।
ਆ ਤਾਂ ਹੁਣ ਆਰ ਪਾਰ ਹੀ ਹੋ ਕੇ ਚੱਲ ਹੀ ਪਿਆ ਪਾਣੀ ਉੱਪਰ ਦੀ। ਇਹਨੂੰ ਆਪਾਂ ਕੀ ਵਧਿਆ ਕਵਾਂਗੇ, ਇਹ ਤਾਂ ਹੱਦ ਹੀ ਟੁੱਟ ਗਈ ਨਾ। ਇੱਕ ਹੁੰਦਾ ਵਧਿਆ ਕਿ ਇੱਥੇ ਤੱਕ ਆ ਗਿਆ ਜੀ, ਤੇ ਇਹ ਤਾਂ ਉੱਪਰ ਦੀ ਪਾਣੀ ਚੱਲ ਪਿਆ। ਦੇਖੋ ਉਹ ਤੱਕ ਸਾਰਾ ਪਾਣੀ ਉੱਪਰ ਦੀ ਚੱਲਦਾ ਪਿਆ ਇਸ ਵੇਲੇ। ਯਾਰ ਆਹ ਇਸ ਸੜਕ ਆ, ਇਹ ਸੜਕ ਤੇ ਪਾਣੀ ਕੱਲ ਦਿਨੇ ਬਹੁਤ ਪਿੱਛੇ ਸੀ, ਤੇ ਜੇ ਆਹੀ ਹਾਲਾਤ ਰਹੇ ਤਾਂ ਮੈਨੂੰ ਲੱਗਦਾ ਸ਼ਾਮ ਤੱਕ ਪਾਣੀ ਵੱਧਦਾ ਹੀ ਪਿਆ ਹੱਲੇ ਵੀ, ਜੋ ਹਾਲਾਤ ਹੈ ਨਾ।
ਘਰਾਂ ਦੇ ਵਿੱਚ ਪਹੁੰਚ ਜਾਣਾ।
ਹਾਂਜੀ, ਜਿਹੜੇ
ਘਰਾਂ 'ਚ ਪਹੁੰਚ ਜਾਣਾ।
ਪਿੰਡ ਨਾਲ ਇੱਧਰੋਂ ਲੱਗਿਆ।
ਇਧਰੋਂ ਸਾਰੇ ਪਾਸੇ ਲੱਗਾ ਪਿੰਡ।
ਆ ਅੱਜ ਤੋਂ ਘੁੰਮ ਕੇ ਪਾਣੀ ਬੈਕ ਫੇਰ ਪਾਣੀ ਨਾਲ ਲੱਗ ਗਿਆ। ਉਹ ਤਾਂ ਚੱਲ ਪਿਆ, ਮੈਂ ਕਹਿੰਦਾ ਛਤਾ ਚੱਲ ਪਿਆ ਤਾਂ ਕਰਕੇ ਇੱਧਰ ਦੀ ਦਾਈ ਚੜਿਆ, ਨਹੀਂ ਤਾਂ ਚੜ ਜਾਣਾ ਸੀ ਪਾਣੀ, ਹਨਾ।
ਤੇ ਆਹ ਜਿਹੜਾ ਪਾਣੀ ਚੱਲਣ ਲੱਗ ਗਿਆ, ਇਹਦੇ ਨਾਲ ਆ ਇਸ ਰੋਡ ਤੇ ਪਾਣੀ ਬਚਾਇਆ ਇਹਨਾਂ ਘਰਾਂ ਨੂੰ। ਪਿੱਛੋਂ ਪਾਣੀ ਫੇਰ ਪਿੰਡ ਦੇ ਨਾਲ ਟੱਚ ਹੋ ਜਾਂਦਾ ਚਾਚੋਵਾਲ। ਤੇ ਆ ਸਾਰੇ ਵੀਰ ਭੈਣਾਂ ਆ ਕੇ ਖੜੇ ਆ, ਚਿੰਤਤ ਆ ਕਿ ਪਾਣੀ ਜੇ ਹੋਰ ਵੱਧਦਾ ਆ ਤਾਂ ਇਹਦਾ ਹੱਲ ਰਲ ਮਿਲ ਕੇ ਕਰਨਾ ਕੀ ਆ। ਤੇ ਇਹ ਹਾਲਾਤ ਆ ਇਸ ਵੇਲੇ ਪਿੰਡ ਚਾਚੋਵਾਲ ਦੇ। ਇਹੋ ਜਿਹੇ ਹਾਲਾਤ ਹੀ ਬਣੇ ਹੋਏ ਆ ਪਿੰਡ ਜਮਸ਼ੇਰ ਦੇ ਵਿੱਚ, ਇਹੋ ਜਿਹੇ ਹਾਲਾਤ ਪਿੰਡ ਕੁੱਕੜ ਪਿੰਡ ਦੇ, ਹਰਦੋ ਫਰਾਲਾ ਦੇ, ਦੀਵਾਲੀ, ਜੜਿਆਲੀ ਦੇ ਸਾਰੇ ਪਿੰਡ ਜਿਹੜੇ ਗਾਂਹ ਪਿੰਡ ਜਗਰਾਲ ਤੱਕ ਇਹ ਹਾਲਾਤ ਇਸ ਵੇਲੇ ਬਹੁਤ ਨਾਜ਼ੁਕ ਹਾਲਾਤ ਆ ਜੀ। ਤੇ ਇੱਕ ਦੂਜੇ ਦਾ ਭਾਈਚਾਰਕ ਸਾਂਝ ਜ਼ਰੂਰ ਬਣਾ ਕੇ ਰੱਖੋ ਤੇ ਇੱਕ ਦੂਜੇ ਦਾ ਸਾਥ ਦਿਓ ਜੇ ਕਿਸੇ ਨੂੰ ਲੋੜ ਪੈਂਦੀ ਆ। ਕਿਸੇ ਦੇ ਵੀ ਘਰ ਤੱਕ ਪਾਣੀ ਜਾਣ ਦੀ ਸੰਭਾਵਨਾ ਬਣਦੀ ਆ ਬਾਈ, ਉਹਦਾ ਸਾਥ ਦੇ ਕੇ ਉਹਦਾ ਸਾਜ਼ੋ ਸਮਾਨ ਸੰਭਾਲੋ, ਇਹ ਜ਼ਰੂਰੀ ਆ ਜੋ ਹਾਲਾਤ, ਕਿਉਂਕਿ ਪਾਣੀ ਲਗਾਤਾਰ ਪਿੱਛੇ ਛੱਡਿਆ ਜਾ ਰਿਹਾ ਆ ਤੇ ਨਾਲ ਦੀ ਨਾਲ ਪਾਣੀ ਵੀ ਛੱਡਿਆ ਜਾ ਰਿਹਾ ਜਿਹੜਾ ਰੁਕ ਨਹੀਂ ਰਿਹਾ। ਆ ਸਵੇਰੇ ਮੀਂਹ ਸ਼ੁਰੂ ਹੋਇਆ ਪੰਜ ਵਜੇ ਤਾਂ ਲਗਾਤਾਰ ਪੈ ਰਿਹਾ ਸੀ, ਹੁਣ ਘੰਟਾ ਹੋ ਗਿਆ। ਕਿਉਂ ਬਾਈ, ਘੰਟਾ ਹੋ ਗਿਆ ਮੀਂਹ ਬੰਦ ਹੋਏ ਨਾ? ਹੁਣ ਜੇ ਮੀਂਹ ਬੰਦ ਰਵੇ ਇਹ ਵੀ ਫਾਇਦਾ ਹੀ ਆ ਆਪਣੇ ਲਈ ਕਿ ਮੀਂਹ ਦਾ ਪਾਣੀ ਬਹੁਤ ਵੱਧਦਾ ਆ, ਕਿਉਂਕਿ ਸਵੇਰ ਦਾ ਮੀਂਹ ਬਹੁਤ ਤੇਜ਼ ਸੀ ਤੇ ਹਟਿਆ ਨਹੀਂ ਇੱਕ ਮਿੰਟ ਵੀ। ਆ ਹੁਣ ਘੰਟਾ ਹੋ ਗਿਆ, ਨੌ ਵਜੇ ਤੱਕ, ਪੰਜ ਤੋਂ ਨੌ ਵਜੇ ਤੱਕ ਲਗਾਤਾਰ ਮੀਂਹ ਪਿਆ ਆ। ਤੇ ਇਹ ਹਾਲਾਤ ਆ ਜੀ। ਤੇ ਬਾਈ ਫੇਰ ਬੇਨਤੀ, ਆਪਣੀ ਭਾਈਚਾਰਕ ਸਾਂਝ ਜ਼ਰੂਰ ਰੱਖੋ ਤੇ ਜਿਹਦੀ ਕਿਸੇ ਦੀ ਲੋੜ ਪੈਂਦੀ ਹੈ ਇੱਕ ਦੂਜੇ ਨਾਲ ਕੰਧ ਬਣ ਕੇ ਖੜੇ ਹੋਵੋ, ਮੋਢੇ ਨਾਲ ਮੋਢਾ ਜੋੜ ਕੇ ਕਿਸੇ ਦਾ ਆਪਾਂ ਕਿਸੇ ਦੀ ਜਾਨ ਬਚਾ ਸਕੀਏ। ਇੰਨੀਆਂ ਕੁ ਬੇਨਤੀਆਂ। ਤੇ ਸਾਰੇ ਨਗਰ ਦੇ ਚਾਚੋਵਾਲ ਦੇ ਜਿਹੜੇ ਵੀਰ ਭੈਣਾਂ ਆਏ ਆ ਇੱਥੇ ਸਾਰੇ, ਇੱਧਰ ਭੈਣਾਂ ਵੀ ਆਈਆਂ ਆ ਜਿਨ੍ਹਾਂ ਨੇ ਘਰ ਚਲਾਉਣੇ ਆ, ਘਰ ਦੇ ਚਿੰਤਾ ਕਰਦੇ ਆ, ਉਹ ਵੀ ਆਈਆਂ ਆ ਇਸ ਪਾਣੀ ਨੂੰ ਦੇਖਣ ਕਿ ਸਾਡੇ ਘਰ ਇਹ ਪਾਣੀ ਨੇ ਡੁੱਬਣੇ ਆ। ਇਹੋ ਜਿਹੇ ਹਾਲਾਤ ਆ ਪਿੰਡ ਚਾਚੋਵਾਲ ਦੇ ਬਾਈ ਜੀ। ਤੇ ਅਵੇਅਰ ਰਹੋ, ਮੈਂ ਇਹੀ ਕਹਿਣਾ ਬਾਰ-ਬਾਰ। ਕੱਲ ਰਾਤ ਵੀ ਆਪਾਂ ਤਿੰਨ ਵਜੇ ਤੱਕ ਇਹ ਡਿਊਟੀ ਨਿਭਾਈ ਆ। ਅਵੇਅਰ ਰਹੋ, ਅਵੇਅਰ ਰਹੋ ਤੇ ਇੱਕ ਦੂਜੇ ਦਾ ਸਾਥ ਦਿਓ। ਇਹ ਇਹ ਬੇਨਤੀਆਂ ਆ ਜਿਹੜੇ ਪਿੰਡ ਚਿੱਟੀ ਬਈ ਦੇ ਨਾਲ ਨਾਲ ਲੱਗਦੇ ਆ। ਸੋ ਤੁਹਾਨੂੰ ਲੈ ਚੱਲਦੇ ਆ ਕੁੱਕੜ ਪਿੰਡ ਦੇ ਵੀ ਹਾਲਾਤ ਤੁਹਾਨੂੰ ਦਿਖਾ ਦਿੰਦੇ, ਕਿਉਂਕਿ ਪਾਣੀ ਕੁੱਕੜ ਪਿੰਡ ਜਿਹੜਾ ਸੀ ਉਹਦੇ ਨਾਲ ਬਿਲਕੁਲ ਟੱਚ ਹੋ ਗਿਆ ਸੀਗਾ, ਪਾਣੀ ਐਂਟਰ ਕਰ ਗਿਆ ਸੀ। ਜਿਹੜੇ ਹਾਲਾਤ ਨਾਲ ਪਾਣੀ ਵਧਿਆ, ਹੁਣ ਪਾਣੀ ਅੰਦਰ ਵੜ ਗਿਆ ਹੋਣਾ ਪਿੰਡ ਦੇ ਗਲੀਆਂ 'ਚ। ਸੋ ਜੁੜੇ ਰਹੀਓ ਨਾਲ, ਤੁਹਾਨੂੰ ਇਸੇ ਤਰ੍ਹਾਂ ਸਾਰੀ ਅਪਡੇਟ ਦਵਾਂਗੇ ਏਰੀਏ ਦੀ ਕਿ ਆਪਣੇ ਏਰੀਏ 'ਚ ਕੀ ਹਾਲਾਤ ਬਣੇ ਹੋਏ ਆ, ਕਿੱਥੇ ਕਿਸ ਚੀਜ਼ ਦੀ ਲੋੜ ਆ। ਤੇ ਬਾਈ ਪਰ ਕਿਸਾਨ ਦਾ ਸਭ ਤੋਂ ਵੱਧ ਨੁਕਸਾਨ ਇਸ ਵੇਲੇ ਕਿਸਾਨ ਦਾ ਹੋਇਆ ਆ ਤੇ ਇਹ ਸਾਰਾ ਝੋਨਾ ਪੈਸੇ ਲਾਏ ਹੋਏ, ਅੱਜ ਇਹ ਪੈਸਾ ਡੁੱਬ ਗਿਆ। ਤੇ ਇਹਦੇ ਤੇ ਗੱਲ ਨਹੀਂ ਕੋਈ, ਜਿੱਦਾਂ ਕਹਿੰਦੇ ਹੁੰਦੇ ਨਾ ਕਿ ਆਪਾਂ ਬਿਆਨ ਨਹੀਂ ਕਰ ਸਕਦੇ ਉਸ ਚੀਜ਼ ਨੂੰ, ਲਫ਼ਜ਼ ਨਹੀਂ ਹੈਗੇ ਇਸ ਚੀਜ਼ ਨੂੰ ਬਿਆਨ ਕਰਨ ਲਈ। ਇਹ ਤੁਸੀਂ ਜਿਸ ਤਨ ਲਾਗੇ ਸੋ ਤਨ ਜਾਣੇ, ਤੇ ਇਹ ਉਹਨਾਂ ਨੂੰ ਪਤਾ ਆ ਜਿਨ੍ਹਾਂ ਦਾ ਨੁਕਸਾਨ ਹੋਇਆ ਆ। ਸੋ ਜੁੜੇ ਰਹੀਓ ਨਾਲ, ਆਪਾਂ ਫੇਰ ਮਿਲਦੇ ਆ ਪਿੰਡ ਕੁੱਕੜ ਪਿੰਡ ਜਾ ਕੇ ਤੁਹਾਨੂੰ ਲਾਈਵ ਹੋ ਕੇ ਦੱਸਦੇ ਆ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਲਾਈਵ ਹੁੰਦੇ ਆ ਦੁਬਾਰਾ ਜੀ। ਜੁੜੇ ਰਹੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।